ਜਦੋਂ ਅਰਧ ਦਾ ਉਰਧ ਵਿੱਚ ਬਸੇਰਾ ਹੋ ਜਾਂਦਾ ਹੈ, ਜਦੋਂ ਮਨ ਆਪਣੇ ਮੂਲ 'ਚ ਵਸ ਜਾਂਦਾ, ਟਿਕ ਜਾਂਦਾ ਹੈ, ਉਹ ਤੋਂ ਬਾਅਦ ਅਗਲੀ ਸਟੇਜ ਕੀ ਹੈ? ਨੰਨਾ
ਨਿਸ ਦਿਨ ਨਿਰਖਤ ਜਾਈ।
ਨਿਸ ਦਿਨ ਨਿਰਖਤ ਜਾਈ। ਫਿਰ ਦਿਨ ਰਾਤ ਉਹ ਆਪਣੇ ਮੂਲ ਨਾਲ ਮੂਲ ਦਾ ਦਰਸ਼ਨ ਕਰਦਾ ਹੀ ਰਹਿੰਦਾ, ਫਿਰ ਉਹਨੂੰ ਨੀਂਦ ਨਹੀਂ ਆਉਂਦੀ। ਇਹ ਉਹ ਜਗ੍ਹਾ ਜਿੱਥੇ ਉਂਘ ਨਾ ਭੁੱਖ ਹੈ, ਨਾ ਇੱਥੇ ਉਂਘ ਹੈ ਨਾ ਇੱਥੇ ਭੁੱਖ ਹੈ। Nanak ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ, ਨਾ ਇੱਥੇ ਜਰਾ ਰੋਗ ਹੈ ਨਾ ਇੱਥੇ ਮ੍ਰਿਤਿੂ ਹੈ। ਮ੍ਰਿਤਿੂ ਕੀ ਹੈ? ਨੀਂਦ ਨਹੀਂ ਆਉਂਦੀ, ਮ੍ਰਿਤਿੂ ਨਹੀਂ ਹੁੰਦੀ। ਨੀਂਦ ਆਉਣ ਦਾ ਨਾਮ ਮ੍ਰਿਤਿੂ ਹੈ। ਆਤਮਾ ਨੂੰ ਨੀਂਦ ਆਉਂਦੀ ਹੈ, ਇਹੀ ਇਹਦੀ ਮ੍ਰਿਤਿੂ ਹੈ। ਆਤਮਾ ਕਦੇ ਨਹੀਂ ਮਰਦੀ, ਅਮਰ ਹੈ। ਜੇ ਮਿਰਤ ਦੀ ਗੱਲ ਕਰਦੇ ਹਾਂ ਤਾਂ ਨੀਂਦ ਦੀ ਗੱਲ ਕਰਦੇ ਹਾਂ ਉੱਥੇ ਆਤਮਾ ਵਾਸਤੇ। ਇੱਥੇ ਤਿੱਥੇ ਉਂਘ ਨਾ ਭੁੱਖ ਹੈ, ਇੱਥੇ ਉਂਘ ਔਰ ਭੁੱਖ, ਨੀਂਦ ਝਪਕੀ ਵੀ ਨਹੀਂ ਲੱਗਦੀ, ਇੱਕ ਝਪਕੀ ਵੀ ਨਹੀਂ ਆਉਂਦੀ ਨੀਂਦ ਦੀ। ਇੱਥੇ ਨੰਨਾ ਨਿਸਦਿਨ ਨਿਰਖਤ ਜਾਈ, ਨਿਰਖਤ ਦੇਖਦਾ ਦਿਨ ਰਾਤ, ਕਿਉਂਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਸੀ।
ਨਿਰਖਤ ਜਾਏ।
ਜਿੰਨਾ ਚਿਰ ਦਰਸ਼ਨ ਦੇਖਦਾ ਰਹੂ ਓਨਾ ਚਿਰ ਜਿਉਂਦਾ, ਜਦ ਅੱਖ ਮਿਚ ਗਈ ਜਦੇ ਮੌਤ ਹੈ। ਦਰਸ਼ਨ ਦੇਖ ਜੀਵਾਂ ਗੁਰ ਤੇਰਾ ਮਤਲਬ ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ। ਫਿਰ ਪਲਟੀ ਹੈ ਪੰਕਤੀ, ਇਹਦੇ ਅਰਥ ਬਦਲਦੇ ਸੀ ਉਹ। ਕਹਿੰਦੇ ਜੀ ਇਹਦੇ ਤਾਂ ਅਰਥ ਇਹ ਵੀ ਹੋ ਸਕਦੇ ਨੇ, ਜਿਹੜਾ ਗੁਰ ਕਾ ਦਰਸ਼ਨ ਹੈ ਦੇਖਦੀ ਸਾਰ ਜੀਵਨ ਜੀਉ ਪਿਆ ਮੈਂ। ਨਹੀਂ ਨਹੀਂ, ਦੇਖ ਦੇਖ ਜੀਵਾਂ, ਜਿੰਨਾ ਚਿਰ ਦੇਖਦਾ ਰਹੂੰਗਾ ਓਨਾ ਚਿਰ ਜੀਵਨ। ਜਦ ਗੁਰ ਕਾ ਦਰਸ਼ਨ ਅਲੋਪ ਹੋ ਗਿਆ, ਜਦੇ ਉਂਘ ਆ ਜਾਣੀ ਹੈ, ਜਦੇ ਨੀਂਦ ਆ ਜਾਣੀ ਹੈ। ਔਰ ਨੀਂਦ ਆਈ ਤਾਂ ਸੁਪਨਾ ਸ਼ੁਰੂ ਹੋਇਆ। ਇਹੀ ਅਵਸਥਾ ਸੀ ਸੱਚਖੰਡ ਚੋਂ ਥੱਲੇ ਡਿੱਗਣ ਦੀ। ਇਹੀ ਵਿਧੀ ਹੈ ਜਨਮ ਚ ਆਉਣ ਦੀ। ਜਿਹੜਾ ਕਹਿੰਦੇ ਪਹਿਲੀ ਵਾਰ ਜਨਮ ਕਿਉਂ ਆਇਆ? ਉਹ ਬਸ ਧਿਆਨ ਧਿਆਨ ਹੈ ਜਿਹੜਾ ਸੀਗਾ ਹਟਿਆ, ਆਪਣੇ ਮੂਲ ਤੋਂ ਧਿਆਨ ਹਟਿਆ, ਹੋਰ ਕੁਝ ਨਹੀਂ ਹੋਇਆ। ਧਿਆਨ ਹਟਿਆ, ਨੀਂਦ ਆ ਗਈ।
ਧਿਆਨ, ਨੀਂਦ ਆਈ ਧਿਆਨ ਹਟ ਜਾਂਦਾ, ਧਿਆਨ ਹਟਦਾ ਨੀਂਦ ਆ ਜਾਂਦੀ ਹੈ, ਗੱਲ ਇੱਕੋ ਹੀ ਹੈ। ਡਰਾਈਵਰ ਡਰਾਈਵਰੀ ਕਰਦਾ, ਨੀਂਦ ਆਉਂਦੀ ਹੈ ਧਿਆਨ ਹਟ ਜਾਂਦਾ, ਧਿਆਨ ਹਟ ਜਾਂਦਾ ਨੀਂਦ ਆ ਜਾਂਦੀ ਹੈ, ਇੱਕੋ ਹੀ ਗੱਲ ਹੈ, ਕੀ ਫਰਕ ਹੈ? ਚਾਹੇ ਉਹਨੂੰ ਕਹਿ ਦੋ ਧਿਆਨ ਹਟ ਗਿਆ, ਸਾਵਧਾਨੀ
ਘਟੀ ਦੁਰਘਟਨਾ ਘਟੀ।
ਹਟੀ ਤੇ ਦੁਰਘਟਨਾ ਘਟੀ, ਸਾਵਧਾਨੀ ਹਟ ਗਈ। ਸਾਵਧਾਨ ਹੁੰਦਾ ਜਾਗਦਾ ਰਹਿਣਾ। ਜਾਗਰਤ ਅਵਸਥਾ ਖੰਡਿਤ ਹੋ ਗਈ, ਜਾਗਰਤ ਅਵਸਥਾ ਖੰਡਿਤ ਹੋ ਗਈ, ਨੀਂਦ ਦੁਰਘਟਨਾ ਹੋ ਗਈ। ਨੰਨਾ ਨਿਸਦਿਨ ਨਿਰਖਤ ਜਾਈ,
ਨਿਰਖਤ ਨੈਣ ਰਹੇ ਰਤਵਾਈ।
ਨਿਰਖਤ ਨੈਣ ਦੇਖਣ ਵਾਲੇ ਨੈਣ ਨੇ ਜਿਹੜੇ ਲਗਾਤਾਰ ਦੇਖ ਰਹੇ ਨੇ, ਰਹੇ ਰਤਵਾਈ, ਉਹਨਾਂ ਨੂੰ ਲਾਲ ਰੰਗ ਲੱਗਦਾ ਹੀ ਰਹਿੰਦਾ, ਫਿਰ ਫੇਰ ਰੰਗ ਚੜਦਾ,
ਲਾਲ ਰਤਾ ਲਾਲੀ ਤੇ
ਫਿਰ ਲਾਲ ਰੱਤੇ ਲਾਲੀ ਪਈ, ਗੁਰਮੁਖੀ ਪਈ ਨਿਚਿੰਦ, ਫਿਰ ਚਿੰਤਾ ਮੁਕਤ ਹੁੰਦਾ।
ਲਾਲੀ।
ਹਾਂਜੀ,
ਨਿਰਖਤ ਨਿਰਖਤ ਜਬ ਜਾਏ ਪਾਵਾ, ਤਬਲੇ ਨਿਰਖੈ ਨਿਰਖ ਮਿਲਾਵਾ।
ਨਿਰਖਤ ਨਿਰਖਤ ਜਬ ਜਾਇ ਪਾਵਾ, ਜਬ ਜਾ ਦੇਖਦਾ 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 ਸਾਰਾ ਜਦੋਂ ਭੇਦ ਬੁੱਝ ਲਿਆ,
ਨਿਰਖਤ ਨਿਰਖਤ ਜਬ ਜਾਏ ਪਾਵਾ,
ਜਬ ਜਦ ਵਿਚਾਰਦਾ ਵਿਚਾਰਦਾ ਸਾਰਾ ਹੀ ਤੱਤ ਪਾ ਲਿਆ, ਸਾਰਾ ਤੱਤ ਸਮਝ ਲਿਆ। ਖੋਜਤ ਖੋਜਤ ਅੰਮ੍ਰਿਤ ਪੀਆ, ਨਿਰਖਤ ਖੋਜਤ ਖੋਜਤ ਅੰਮ੍ਰਿਤ ਪੀਆ,
ਤਤ ਤਤ ਸਭ ਬੁਝਿਆ, ਸਭ ਬੁਝਿਆ।
ਹਾਂ ਤੱਤ ਸਭ ਬੁੱਝਿਆ, ਸਾਰਾ ਤੱਤ ਬੁੱਝ ਲਿਆ, ਜਦ ਸਮਝ ਲਿਆ ਸਾਰੀ ਗੱਲ। ਹਾਂ,
ਤਬਲੇ ਨਿਰਖੈ ਹੀ ਨਿਰਖ ਮਿਲਾਵਾ।
ਤਬਲਾ ਨਿਰਖੈ ਨਿਰਖ ਮਿਲਾਵਾ, ਤਾਂ ਕਿਤੇ ਜਾ ਕੇ ਜਿਹੜਾ ਮਨ ਸੀ, ਪਹਿਲਾਂ ਤਾਂ ਮਨ ਦੇਖ ਰਿਹਾ ਸੀ ਨਾ, ਦੇਖ ਰਿਹਾ ਸੀ, ਜਦ ਦੇਖ ਰਿਹਾ ਸੀ ਉਦੋਂ ਦੋਏ ਸੀ, ਇੱਕ ਦੇਖ ਰਿਹਾ ਦੂਏ ਨੂੰ ਦੇਖ ਰਿਹਾ, ਦੋਏ ਨੇ ਨਾ। ਜਦ ਸਾਰੀ ਗੱਲ ਬੁੱਝ ਲਈ ਬਾ ਫਿਰ ਵਿੱਚੇ ਲੀਨ ਹੋ ਗਿਆ, ਫਿਰ ਦੋ ਰਹੇ ਹੀ ਨਹੀਂ। ਜਦ ਸਾਰਾ ਤੱਤ ਬੁੱਝ ਲਿਆ ਫਿਰ ਇੱਕ ਹੋਇਆ। ਜਦ ਤੱਤ ਬੁੱਝ ਲਿਆ, Gurbani ਵਿਚਾਰ ਲਈ, ਵਿਚਾਰਨ ਲੱਗ ਗਿਆ, ਵਿਚਾਰ ਸ਼ੁਰੂ ਹੋ ਗਈ, ਵਿਚਾਰ ਚੋਂ ਕੁਝ ਪ੍ਰਾਪਤ ਹੋਣ ਲੱਗ ਗਿਆ।
ਲਗਾਤਾਰ ਵਿਚਾਰਦਾ, ਪਰ ਜਦ ਵਿਚਾਰ ਪੂਰੀ ਹੋ ਗਈ, ਟਿਕ ਗਿਆ ਮਨ, ਜਦ ਮਨ ਟਿਕ ਗਿਆ ਫਿਰ ਵਿੱਚੇ ਲੀਨ ਹੋ ਗਿਆ। ਜਦ ਉਹਦੀ ਭੁੱਖ ਵਿਚਾਰਨ ਦੀ ਭੁੱਖ ਸੀ ਖਤਮ ਹੋ ਗਈ, ਫਿਰ ਇੱਕ ਹੋ ਜਾਂਦਾ। ਕਿਉਂਕਿ ਜੋਤ ਪੂਰਨ ਤਾਂ ਹੁੰਦੀ ਉਹਦੇ ਉਹਦੇ ਜਿੰਨਾ ਹੀ ਗਿਆਨ ਹੁੰਦਾ। ਤਾਂ ਜੇ ਇੱਕ ਪਾਸੇ ਲਾਈਟ ਜ਼ਿਆਦਾ ਹੋਵੇ, ਇੱਕ ਪਾਸੇ ਘੱਟ ਹੋਵੇ, ਜਿੰਨਾ ਚਿਰ ਓਨਾ ਚਿਰ ਲਾਈਟ ਅੱਡੋ ਅੱਡ ਦਿਖਦੀਆਂ ਨੇ, ਦੋਵੇਂ ਅੱਡੋ ਅੱਡ ਦਿਖਦੀਆਂ ਨੇ ਦੋ ਲਾਈਟਾਂ। ਹਾਂਜੀ।